ਗਿਆਰਾਂ ਫਰਵਰੀ ਉੱਨੀ ਸੌ ਛਪੰਜਾ ਈਸਵੀ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਕਾਲੀ ਕਾਨਫਰੰਸ ਦਾ ਇੱਕ ਬਹੁਤ ਵੱਡਾ ਜਲੂਸ ਕੱਢਿਆ ਗਿਆ। ਇਸ ਜਲੂਸ ਦੇ ਵਿੱਚ ਕਿੰਨੇ ਅਕਾਲੀਆਂ ਨੇ ਸ਼ਮੂਲੀਅਤ ਕੀਤੀ, ਇਸ ਜਲੂਸ ਦੇ ਕੀ ਕੀ ਸਿੱਟੇ ਨਿਕਲੇ, ਆਓ ਜਾਣਨ ਤੋਂ ਪਹਿਲਾਂ ਅੱਜ ਦੇ ਇਤਿਹਾਸ ਦੇ ਇਹ ਦਿਨ ਨੂੰ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਵਰੀ ਉੱਨੀ ਸੌ ਛਪੰਜਾ ਈਸਵੀ ਨੂੰ ਕਾਂਗਰਸ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਜਲਾਸ ਕਾਨਫਰੰਸ ਉਹਨਾਂ ਨੇ ਫਰਵਰੀ ਦੇ ਦਿਨਾਂ ਦੇ ਵਿੱਚ ਰੱਖ ਲਈ। ਇਹਨਾਂ ਹੀ ਦਿਨਾਂ ਦੇ ਵਿੱਚ ਅਕਾਲੀਆਂ ਨੇ ਆਪਣਾ ਦਸਵਾਂ ਸਾਲਾਨਾ ਕਾਨਫਰੰਸ ਵੀ ਇਹਨਾਂ ਹੀ ਦਿਨਾਂ ਦੇ ਵਿੱਚ ਉਹਨਾਂ ਨੇ ਵੀ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਇਹ ਕਾਨਫਰੰਸ ਨੂੰ ਰੱਖਣ ਦਾ ਮਨ ਬਣਾ ਲਿਆ। ਤੀਜੇ ਪਾਸੇ ਮਹਾਸ਼ਿਆਂ ਨੇ ਮਹਾ ਪੰਜਾਬ ਦੇ ਹੱਕ ਦੇ ਵਿੱਚ ਉਹਨਾਂ ਨੇ ਵੀ ਇੱਕ ਆਪਣੀ ਮੀਟਿੰਗ, ਇੱਕ ਕਾਨਫਰੰਸ ਉਹਨਾਂ ਨੇ ਵੀ ਇਹਨਾਂ ਹੀ ਦਿਨਾਂ ਦੇ ਵਿੱਚ ਰੱਖ ਲਈ। ਖੇਡ ਇਹ ਬਣੀ ਕਿ ਗਿਆਰਾਂ ਫਰਵਰੀ ਉੱਨੀ ਸੌ ਛਪੰਜਾ ਈਸਵੀ ਨੂੰ ਅਕਾਲੀਆਂ ਨੇ ਜਿਹੜਾ ਇਕੱਠ ਕੀਤਾ ਸੀਗਾ, ਜਿਹੜੀ ਕਾਨਫਰੰਸ ਕੀਤੀ ਸੀਗੀ, ਜਿਹੜਾ ਜਲੂਸ ਕੱਢਣਾ ਸੀਗਾ ਗਿਆਰਾਂ ਤਰੀਕ ਨੂੰ, ਉਹਦੇ ਵਿੱਚ ਉਮੀਦ ਇਹ ਕੀਤੀ ਗਈ ਸੀ ਕਿ ਘੱਟੋ ਘੱਟ ਢਾਈ ਜਾਂ ਤਿੰਨ ਲੱਖ ਜਿਹੜੇ ਸਿੱਖ ਆ ਸ਼ਮੂਲੀਅਤ ਕਰਨਗੇ। ਪਰ ਜੋ ਨਹੀਂ ਸੋਚਿਆ ਸੀਗਾ ਉਹ ਇਸ ਜਲੂਸ ਦੇ ਵਿੱਚ ਹੋਇਆ। ਇਸ ਜਲੂਸ ਦੇ ਵਿੱਚ ਅਕਾਲੀ ਸਿੱਖਾਂ ਨੇ ਜਿਹੜੀ ਸ਼ਮੂਲੀਅਤ ਕੀਤੀ, ਜਦੋਂ ਉਹਦੀ ਗਿਣਤੀ ਕੀਤੀ ਗਈ ਸਰਕਾਰ ਵੱਲੋਂ, ਇਹ ਮੰਨਿਆ ਜਾਂਦਾ ਹੈ ਕਿ ਪੰਜ ਲੱਖ ਤੋਂ ਵੱਧ ਸਿੱਖਾਂ ਨੇ ਇਸ ਜਲੂਸ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਜਲੂਸ ਦਾ ਇੱਕ ਵੱਖਰਾ ਪੱਖ ਇਹ ਸੀਗਾ, ਇੱਕ ਬੜੀ ਹੈਰਾਨੀ ਵਾਲੀ ਗੱਲ ਇਹ ਸੀਗੀ ਕਿ ਜਿੱਥੋਂ ਇਹ ਜਲੂਸ ਸ਼ੁਰੂ ਹੁੰਦਾ ਸੀਗਾ ਤੇ ਜਿੱਥੇ ਜਾ ਕੇ ਇਹਨੇ ਖਤਮ ਹੋਣਾ ਸੀਗਾ, ਇੱਕ ਸਿਰਾ ਇਹਦਾ ਉੱਥੇ ਪਹੁੰਚ ਗਿਆ ਜਿੱਥੇ ਜਾ ਕੇ ਜਲੂਸ ਨੇ ਖਤਮ ਹੋਣਾ ਸੀਗਾ, ਤੇ ਇੱਕ ਸਿਰਾ ਇਸ ਜਲੂਸ ਦਾ ਉੱਥੇ ਹੀ ਖਲੋਤਾ ਆ ਜਿੱਥੋਂ ਇਹਨੇ ਆਰੰਭ ਹੋਣਾ ਸੀਗਾ। ਕਹਿਣ ਦਾ ਭਾਵ ਛੇ ਮੀਲ ਤੱਕ ਸਿੱਖ ਹੀ ਸਿੱਖ ਨਜ਼ਰ ਆ ਰਹੇ ਸੀਗੇ, ਅਕਾਲੀ ਹੀ ਅਕਾਲੀ ਨਜ਼ਰ ਆ ਰਹੇ ਸੀਗੇ। ਏਡਾ ਵੱਡਾ ਇਕੱਠ ਹੋਇਆ। ਇਸ ਇਕੱਠ ਦੇ ਸਾਹਮਣੇ ਜਿਹੜਾ ਸੀਗਾ ਉਹ ਕਾਂਗਰਸੀਆਂ ਦਾ ਇਕੱਠ, ਜਿੱਥੇ ਸਿਰਫ ਇੱਕ ਲੱਖ ਬੰਦਾ ਪਹੁੰਚਿਆ, ਤੇ ਮਹਾਸ਼ਿਆ ਦਾ ਇਕੱਠ ਜਿਹੜਾ ਸੀਗਾ ਜਿਹਦੇ ਵਿੱਚ ਸੱਤਰ ਹਜ਼ਾਰ ਬੰਦਾ ਪਹੁੰਚਿਆ, ਉਹ ਬਹੁਤ ਛੋਟਾ ਤੇ ਬਹੁਤ ਫਿੱਕਾ ਪੈ ਗਿਆ।
ਹੁਣ ਅਕਾਲੀਆਂ ਦੇ ਇਸ ਪੰਜ ਲੱਖ ਤੋਂ ਵੱਧ ਇਕੱਠ ਦੇ ਵਿੱਚ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਜਿਹੜੀਆਂ ਗੱਲਾਂ ਫਿਰ ਪੰਜਾਬ ਦੇ ਲੋਕਾਂ ਨੇ ਸਰਕਾਰ ਦੇ ਸਾਹਮਣੇ ਰੱਖੀ ਆ। ਪਹਿਲੀ ਗੱਲ ਸਾਹਮਣੇ ਉਹਨਾਂ ਨੇ ਇਹ ਰੱਖ ਦਿੱਤੀ ਕਿ ਸਿੱਖ ਭਾਰਤ ਵਿੱਚ ਦੁਖੀ ਹੈ, ਉਹ ਖੁਸ਼ ਨਹੀਂ ਹੈ। ਦੂਜੀ ਗੱਲ ਰੱਖੀ ਗਈ ਕਿ ਸਿੱਖ ਪੰਜਾਬੀ ਸੂਬੇ ਦੀ ਮੰਗ ਕਰ ਰਹੇ ਨੇ। ਤੀਜੀ ਗੱਲ ਕਿ ਸਿੱਖਾਂ ਦੇ ਨੁਮਾਇੰਦੇ ਅਕਾਲੀ ਨੇ। ਚੌਥੀ ਗੱਲ ਕਿ ਮਾਸਟਰ ਤਾਰਾ ਸਿੰਘ ਅਕਾਲੀ ਦਲ ਦਾ ਇੱਕੋ ਇੱਕ ਆਗੂ ਹੈ। ਤੇ ਪੰਜਵੀਂ ਗੱਲ ਇੱਕ ਇਹਨਾਂ ਨੇ ਹੋਰ ਮਤੇ ਦੇ ਨਾਲ ਸਾਹਮਣੇ ਰੱਖੀ ਕਿ ਭਾਈ ਜਿਹੜੇ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਆ ਉਹ ਨਿੰਦਣਯੋਗ ਹੈ। ਸੋ ਇਹ ਮਤੇ ਅਕਾਲੀਆਂ ਨੇ ਸਰਕਾਰ ਦੇ ਅੱਗੇ ਰੱਖੇ। ਇਸ ਇਕੱਠ ਤੋਂ ਬਾਅਦ ਇਹ ਜਿਹੜਾ ਇਕੱਠ ਸੀਗਾ ਇਹ ਗਿਆਰਾਂ ਫਰਵਰੀ ਉੱਨੀ ਸੌ ਛਪੰਜਾ ਈਸਵੀ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੱਢਿਆ ਗਿਆ ਸੀਗਾ ਜਲੂਸ, ਜਿਸ ਜਲੂਸ ਦੇ ਵਿੱਚ ਪੰਜ ਲੱਖ ਤੋਂ ਵੱਧ ਅਕਾਲੀਆਂ ਨੇ ਸ਼ਮੂਲੀਅਤ ਕੀਤੀ ਸੀ। ਇਹ ਅੱਜ ਦੇ ਦਿਨ ਨਾਲ ਜੁੜਿਆ ਹੋਇਆ ਇਤਿਹਾਸ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।